ਲਓ ਮੇਰੇ ਵੀਰੋ, ਅੱਜ ਕੌਣ ਆਇਆ? ਕਹਿੰਦੇ ਫਤਿਹ ਆਇਆ ਅੱਜ, ਫਤਿਹ।
ਚੱਲ ਫੇਰ ਗੱਡੀ ਪਹਿਲਾਂ ਉਹਨਾਂ ਦੀ ਹਵੇਲੀ ਵੱਲ ਮੋੜ ਲੈ।
ਗੇਰੀ ਵਾਲਾ ਡਾਉਣਾ ਤੇ ਜਿਮ ਨਹੀਂ ਆਣਾ ਭਰਾਵਾ, ਹੋਰ ਕੰਮ ਜਾਣਾ ਸੀ। ਜਲਦੀ ਬੈਠ।
आ जाते हैं मुंह चूक के, सामान चुका नहीं जाता।
ਬੈਠ ਯਾਰ, ਬੈਠ, ਤੇਰਾ ਅੱਗੇ ਕਰੀ ਯਾਰ।
ਪੈਸੇ ਜਮ੍ਹਾਂ ਕਰਾਉਣੇ ਆ, ਮੇਰੇ ਕੋਲੇ ਬਾਹਲੇ ਕਰੋੜ ਰੁਪਈਆ ਹੈਗਾ।
ਫਿਰ ਬਾਉਂਸਰ ਚੱਕ ਲੈਨੇ ਨਾਲ।
ਉਹ ਪੂਰੇ ਨੂੰ ਟੈਨਾ।
ਤੇਲ ਪਾਇਆ, ਤੇਲ ਹੀ ਪੈ ਰਿਹਾ ਹੁਣ।
ਤੇਲ ਹੀ ਪੈ ਰਿਹਾ। ਬਲੌਗ ਮੁੱਕ ਗਿਆ। ਵਾਈਫਾਈ ਲੈ।
ਤੇ ਹੁਣ ਤੈਨੂੰ ਕਿਹੜਾ 5G ਛੱਡ ਦਗੇ। 1500 ਦਾ ਪਾ ਦੇ ਬਈ ਸਾਡੇ ਕੋਲ।
ਅੱਛਾ, 1000 ਦਾ ਪਵਾ ਲੈਣੇ। 1000 ਦਾ ਕਿ ਮੈਨੂੰ ਘੱਟ ਦਿਖਦਾ?
ਤੈਨੂੰ ਘੱਟ ਦਿਖਦਾ ਗਾ।
ਮੇਰੇ ਹਿਸਾਬ ਨਾਲ 200 ਦਾ ਪਵਾਇਆ।
ਓਏ ਭੈਣਾ, ਬੇਇੱਜ਼ਤੀ ਕਰੀ ਜਾਂਦਾ।
ਸਤਿ ਸ੍ਰੀ ਅਕਾਲ ਜੀ, ਅੱਜ ਆਪਾਂ ਚੱਲੇ ਬਰਨਾਲੇ।
ਤੂੰ ਕੀ ਕਰ ਰਿਹਾ? ਤੂੰ ਐਂ ਬੜਾ ਤੂੰ ਐਂ ਬਹਿ ਗਿਆ ਤੁਹਾਡੇ ਨਾਲ।
ਮੈਨੂੰ ਇਹਨਾਂ ਨੇ ਸੱਦਿਆ ਹੈਗਾ ਨਾਲ, ਸੱਦਿਆ।
ਤੇਰਾ ਘਰ ਹਾਲੇ ਦਾ। ਲਓ ਜੀ ਮੁੰਡੇ ਅੱਜ ਕਹਿੰਦੇ ਫੇਰ ਇਕੱਠੇ ਹੋ ਗਏ, ਸੁੱਖੀ ਹਾਰ ਗਏ ਕਹਿੰਦੇ ਪਾ ਕੇ ਬੈਗ ਜਿੰਮ ਚੱਲਿਆ ਆ।
ਜੋ ਜੂ ਹਾਂ ਹਾਂ,
ਦੁਪਹਿਰ ਵਾਲਾ ਟਾਈਮ ਕਿਹੜਾ ਤੇਰਾ ਜਿੰਮ ਦਾ? ਲੰਗਰ ਲੱਗਿਆ ਸੀ ਯਾਰ, ਫੇਰ ਜਾਂਦਾ ਤਾਈਓ ਅੱਜ ਇਹ।
ਉਹ ਲੰਗਰ ਖਾਣ ਚੱਲੀ
ਇਹ ਇੱਧਰ ਲੰਗਰ ਗਏ ਨੇ, ਜੱਸ ਕਹਿੰਦਾ ਆਹ ਲੰਗਰ ਲੱਗਿਆ।
ਕਹਿੰਦਾ ਲੰਗਰ ਲੱਗਿਆ ਹੋਇਆ ਤੇ ਭੁਲੇਖ ਨਾ ਲਿਆਏ।
ਬਾਈ, ਪਲੇਟ ਦੀ
ਹੁਣ ਲੈਣੀ
ਇਹ ਬਾਈ
ਨਹੀਂ ਪਲੇਟਾਂ ਪਈਆਂ।
ਐ ਲਾਲ ਪੱਗ ਵਾਲਾ ਮੁੰਡਾ ਸੋਹਣਾ।
ਹਾਏ ਨੀ ਮੇਰਾ ਲੱਲੂ ਰਾਮ।
ਵੀ ਮੈਂ ਉਹ ਗੱਲ ਦੱਸਦਾ ਵੀ ਤੂੰ 20 ਦਿਨਾਂ ਲਈ ਡਰਾਈਵਰੀ ਸਿੱਖਣ ਲੱਗਿਆ ਸੀ, ਵੀ ਸੁੱਖੀ ਤੈਨੂੰ ਕੀ ਕਹਿਣਾ ਸੀ ਵੀ ਮੈਂ 15 ਦਿਨ ਲਾਇਆ।
ਮੇਰੇ 15 ਦਿਨ ਲੱਗ ਗਏ। ਸੁੱਖੀ ਕਹਿੰਦਾ 5 ਦਿਨ ਰਹਿ ਗਏ, ਕਹਿੰਦਾ 5 ਦਿਨ ਮੇਰੇ ਲਵਾ ਦੇ।
ਹਾਂ
ਕਹਿੰਦਾ
ਓਏ ਆ ਕਿਹੜਾ ਮਰੇ ਜੀ
ਓਏ ਐ ਵਾਲਾ ਲਾਤਾ,
ਪੈਸੇ ਤੈਨੂੰ ਮੈਂ ਮੋੜ ਦੂੰ ਕਹਿੰਦਾ।
ਆਈ ਮੈਂ ਗੱਲ, ਨਾਲੇ ਇਹਦਾ ਫਾਇਦਾ ਨਾਲੇ ਮੇਰਾ ਫਾਇਦਾ।
ਐ ਵਾਲਾ ਹੋਇਆ ਤੱਕਦਾ ਇਹ
5 ਦਿਨਾਂ ਦੇ ਕਿੱਧਰ
5-600 ਰੁਪਿਆ ਬਣ, 5-600 ਬਣ ਜੂਗਾ।
ਉਫਲੀ।
5-600 ਬਣ ਜੂ, ਮੈਂ ਮੋੜ ਦੂੰ ਯਾਰ।
ਉਹ ਧੁੱਪ ਜਿਹੜੀ ਵੀ ਲਾ ਦੇ ਨਾ ਟੋਪਾ ਜਾ ਹੁਣ।
ਨਹੀਂ, ਮੈਂ ਨਾਤਾ ਬਣ
ਬੈਗਨ।
ਅੱਛਾ, ਉਹ ਕਿਹੜਾ ਤੂੰ ਨਹਾਉਣਾ ਨਹੀਂ
ਪਤਾ ਲੱਗ ਜੂਗਾ ਇਹਨੂੰ।
ਭਟੂਰਾ ਤਾਂ ਨਹੀਂ ਖਾਣਾ? ਛੋਲਾ ਭਟੂਰਾ
ਖਵਾਓ।
ਨਾਨ ਕਹੇ ਆ।
ਜਿਹੜਾ ਕੁਛ
ਯਾ ਸੁੱਕੀ ਖਵਾਏਗਾ ਹੁਣ ਕੁਛ, ਕੋ ਤਾਂ ਖੜਾ ਹੀ ਖੜਾ।
ਹਾਂ ਨਾ, ਮੈਂ ਗੱਡੀ ਸਿੱਖਣਾ ਹੈ, ਗੱਡੀ ਸਿਖਾ ਦੂੰ, ਉੱਥੇ ਫੜਾ ਦੀ ਉਹਨਾਂ ਦੇ ਪਿੱਛੇ ਬਿਠਾ ਦੂੰ।
ਗੱਡੀ ਤਾਂ ਹੋ ਖੜੀ ਆ ਆਪਣੀ।
80 ਪਲੱਸ ਇਹਨੂੰ ਕਹਿ ਤੇਰੇ ਵਿਆਹ 'ਚ ਆਹ ਲਵਾਉਣੇ ਆ।
ਹਾਂ, ਹੋਰ ਦੇਣਗੇ ਕੁੜਿਆ ਤਾਂ ਖਾ ਲਾ।
ਨਾ ਨਹੀਂ ਚੱਲਣ ਦੇ।
ਵਾਲੇ ਭੁੱਖੜ ਬੰਦੇ ਆ। ਆ ਦੇਖੀ ਲੈ, ਤੇਰੇ ਵਾਸਤੇ ਆਊ ਦਾਲ।
ਇਹ ਗੰਡਾ ਚੱਕ ਲੈ
ਵਾਹ ਸੀਨ ਹੈ।
ਇਹ ਗੰਢੇ ਖਾਣੀ ਆ ਗੱਲੇ।
ਬਾਈ, ਕੱਲੇ ਗੰਡੇ ਦੇ
ਸੁੱਖੀ ਤੈਨੂੰ ਆਈ ਨਹੀਂ ਪਲੇਟ ਓਏ।
ਆ ਯਾਰ ਲੈ ਮੈਨੂੰ ਫੜਾ। ਅੱਛਾ, ਆਈ ਮੈਂ ਤਾਂ ਕਰੀ ਜਾਂਦਾ।
अबे साले।
ਹੋਰ
ਲੈ ਜਾ ਬਸ ਹੁਣ ਚੱਕ ਕੇ ਆਹੀ ਉੱਥੇ
ਰੋਟੀਆਂ ਖਾਣੀਆਂ ਇਸ ਨਾਲ।
ਭੁੱਖੇ ਸਾਧੂ ਲੋ।
ਕਿੰਨੀ ਦਿਨ ਤੱਕ खा लूंगा चोरिया ठगिया करके, ਕਿੰਨੀ ਦਿਨ ਤੱਕ?
ਕਹਿੰਦਾ ਵੀ ਇੰਨਾ ਲੇਟ ਕਰ ਹੋਣਾ, ਕਹਿੰਦਾ ਬੈਂਕ ਵਾਲੇ ਮੈਂ ਜਿੰਦੇ ਲਾਉਣ ਡਿਊਟੀ ਲਾਈ ਹੈ।
ਮੈਂ ਡਿਊਟੀ ਤੇ ਜਾਂਦਾ, ਸਿਕਿਉਰਿਟੀ ਕਰਦਾ ਇਹ ਅੰਦਰ ਹੈ ਓਏ।
ਲਾਉਣੋਂ ਹਟ ਗਿਆ, ਜਿੰਦੇ ਲਾਉਣੋਂ ਹਟ ਗਿਆ ਹੁੰਦਾ।
ਹਟ ਗਿਆ।
ਅਫਸਰ ਹੋ ਗਿਆ।
ਹੁਣ ਝਾੜੂ ਲਾਉਣ ਲੱਗ ਗਿਆ, ਹੁਣ ਝਾੜੂ ਲਾਉਣ ਲੱਗ ਗਿਆ।
ਬੁਰਕੀ ਪਾ ਲੈ।
ਹਣਾ ਨਾਮ ਹੁਣ ਸਾਣੀ ਬੈਠ ਗਿਆ ਸੈਂਟਰ ਜਾਣਾ ਹਨਾ।
ਤੂੰ ਵੀ ਇਹਨਾਂ ਦੇ ਲੱਗਿਆ ਹੁੰਦਾ ਸੀ।
ਫਤਿਹ ਫਤਿਹ ਹੁੰਦਾ ਜੀ, ਸਾਰੇ ਬੰਦ ਕਰਾ ਦੇ।
ਹੁੰਦੇ ਲੱਗਾ ਤੇ ਬੰਦ ਹੀ ਕਰਾ ਦੇ।
ਆਈਆਂ ਵੀਰੇ, ਪੈੜੀ ਬੜਾ ਮਾੜਾ।
ਨਾਮ ਤਾਂ ਲਿਆ।
ਬੜਾ ਬਣੀ ਆ।
ਆ ਖੰਘ ਵੀ ਪਕੌੜਿਆਂ ਨੇ ਕਰੀ ਹੈ। ਮਿਲ ਜਾਂਦੇ ਆ ਫ੍ਰੀ ਦੇ ਉਰੇ, ਥੋੜਾ ਕੰਟਰੋਲ ਰੱਖਿਆ ਕਰੋ।
कैसे कैसे लोग रहते हैं यार यहाँ पर।
ਉਹਨੇ ਖਾ ਪੀ ਕੇ ਉੱਠ ਕਿਹੜੇ ਪੈਸੇ ਦਿੱਤੇ ਨਹੀਂ ਕਿਸੇ ਨੇ। ਓਏ ਹੁਣ ਇਹ ਦੱਸੋ ਭਾਂਡੇ ਕਿੱਥੇ ਮਾਂਜਣਾ? ਇੱਧਰ ਆ ਓਏ, ਇੱਧਰ ਤੂੰ ਆ ਵੀ ਮੂੰਝੇ ਹੋਣਗੇ ਹੱਥ ਉਹ ਤੁਹਾਡੀ ਓਏ। ਇਹਦੇ ਕੰਮ ਹੀ ਆ ਬਈ, ਇਹਨੇ ਦੱਸਿਆ ਤੇ
ਮਾ ਯਾਰ ਨੈਪਕਿਨ ਲੈ ਕੇ
ਜਾਂ ਨੈਪਕਿਨ ਲੈ ਗਿਆ। ਮੂੰਹ ਦੇ ਕੱਡਾ ਭੈਣ।
ਨਾਸਾਂ 'ਚ ਮਾਰ ਦੇ।
ਇਹ ਹੋਰ ਤਰ੍ਹਾਂ ਲੱਗਣ ਡਿਆ, ਨੱਕ ਵੇਖ ਦਾ ਕੱਡਾ ਸਾਲੇ ਦਾ।
ਅਰੇ ਕੁੱਤੇ,
ਉਹਨੂੰ ਪੁੱਛ ਜੇ ਪੈਸੇ ਨਹੀਂ।
ਉਹ ਗਾਣਾ ਤਾਂ ਲਾ ਲਓ, ਉਹ ਗਾਣਾ ਤਾਂ ਹੈ ਨਹੀਂ ਕੁਛ।
ਬਾਈਗਨ।
ਉਹ ਬਾਈ ਤੂੰ ਹੌਲੀ ਚੱਲ, ਤੂੰ ਨਵਾਂ ਡਰਾਈਵਰ, ਹੌਲੀ ਚੱਲ, ਹੌਲੀ।
ਨਾ ਨਾ, ਇਹ ਤਾਂ ਬਹੁਤ ਦਬਾਉਂਦਾ ਇਹ।
A few moments later.
ਓਏ ਉਹਨਾਂ ਦੀਆਂ ਜਿਹੜੀਆਂ ਫਿਲਮਾਂ ਨੇ ਨਾ, ਉਹ ਬਾਲੀਆਂ ਰੇਅਰ ਹੀ ਆਉਂਦੀਆਂ ਤੇ ਉਹਦੇ ਤੇ ਵਰਕ ਕਰਦੇ ਨੇ ਬਾਹਲਾ। ਦੋ ਦੋ ਸਾਲਾਂ ਚ ਇੱਕ ਇੱਕ ਫਿਲਮ, ਜਦੋਂ ਫਿਲਮ ਆਉਂਦੀ।
ਹਾਂ, ਉਹ ਤਾਂ ਮੈਂ ਵੀ ਦੇਖਣਾ।
ਲਓ ਮੇਰੇ ਵੀਰੋ, ਸੈਕਟਰ 17 ਪਹੁੰਚ।
ਅੱਛਾ।
ਸੈਕਟਰ 17, ਇੱਧਰ ਖੇਤ, ਇੱਧਰ ਪਾਰਕ ਉੱਥੋਂ ਦੀ।
ਇੱਥੇ ਗੱਗੀ ਹੈ ਨਹੀਂ।
ਲੈ ਆ ਧਿਆਲਾ ਰੱਬ ਜਿਹੜੇ ਤੇ ਹੁਣੇ ਇੱਥੇ ਬਹਿਣਾ ਤੂੰ ਆ ਜਾ। ਨਹੀਂ ਗੱਡੀ ਮੈਂ ਬਹਿੰਦਾ ਪਿੱਛੇ ਆ। ਖੋਲੀ ਗੱਡੀ ਟਾਕੀ ਟੈ ਟੈ ਟੈ। ਫਤਿਹ, ਅਰਦਾਸ ਕਰ ਲੈ ਬਾਬੇ।
ਇਹ ਰੇਸ ਆ।
ਗੀਰਤਨ ਦਿੱਤਾ ਹੋਇਆ ਜੀ, ਗੀਰਤਨ ਦਿੱਤਾ ਹੋਇਆ ਜੀ।
ਕੁਛ ਨਹੀਂ ਦਿੱਤਾ ਹੋਇਆ।
ਠੀਕ ਹੈ।
ਅਰੇ ਸੱਚ ਤੇ ਉਹ ਵਿਚਾਰੇ ਬ੍ਰੇਕ ਆ ਜਾਗਾ।
ਚੱਲ ਲੈ ਬ੍ਰੇਕ ਆ।
ਵਿਚਾਲੇ ਬ੍ਰੇਕ ਆ।
ਹੁਣ ਆਪਾਂ ਗੱਡੀ ਇੱਥੋਂ ਐ ਲੈ ਕੇ ਜਾਣੀ ਇੱਧਰ।
ਖੜ ਜਾ ਇੱਕ ਮਿੰਟ, ਕਲੱਚ ਰੇਸ ਬ੍ਰੇਕ ਵਾਲਾ ਨਹੀਂ ਸਿੱਖਣ ਦੇ।
ਪਹਿਲਾਂ ਤੁਰਨ ਵੇਲੇ ਤਾਂ ਕਲੱਚ ਤੇ ਰੇਸ ਦਾ ਕੰਮ ਆ, ਬ੍ਰੇਕ ਦਾ ਕੋਈ ਕੰਮ ਨਹੀਂ।
ਠੀਕ ਹੈ।
ਪਹਿਲਾਂ ਕਲੱਚ ਪੂਰਾ ਨੱਪ, ਥੱਲੇ ਜਾਣ ਜਮਾ ਥੱਲੇ, ਹੋਰ ਚੱਲ ਥੱਲੇ। ਹੁਣ ਇੱਧਰ ਨੂੰ ਕਰਕੇ ਪਹਿਲਾਂ ਪਾ।
ਇਹ ਇੱਧਰ ਨੂੰ ਐ ਕਰਕੇ।
ਆ ਪਹਿਲਾਂ
ਹਾਂ।
ਕਲੱਚ ਪੂਰਾ ਨੱਪ।
ਛੱਡੀ, ਛੱਡ ਰੇਸ ਦੇ।
ਹੌਲੀ ਹੌਲੀ, ਐਡੀ ਰੇਸ।
ਮੈਨੂੰ ਲੱਗਦਾ ਏ ਡਰ, ਥੋੜੀ ਰੇਸ ਘੱਟ ਕਰ ਕਰੀ।
ਚੱਲ, ਛੱਡ ਕਲੱਚ, ਹੱਥੀ ਨਾਲ ਰੇਸ ਦੇ।
ਹੌਲੀ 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 ਛੱਡੀ।
ਚੱਲ, ਉਹ ਕਲੱਚ ਵੀ ਛੱਡ।
ਰੇਸ।
ਉਹ ਪੈਣਾ ਗੇਅਰ ਨਹੀਂ ਪਿਆ ਹਜੇ।
ਕਲੱਚ ਗੇਅਰ ਪਿਆਣੀ ਹੈ ਚੰਗੀ ਤਰ੍ਹਾਂ।
ਹਾਂ, ਗੇਅਰ ਮੈਂ ਪਿਆ ਨਹੀਂ।
ਇੰਨੀ ਜ਼ੋਰ ਦੀ ਹੋਣਾ, ਚੱਲ।
ਗੇਅਰ ਤੇਰਾ ਗੇਅਰ ਤੋੜ।
ਓਏ ਖੜਾ, ਰੇਸ ਜਮਾ ਜਮਾ ਨਾਰਮਲ ਸੀ।
ਹਾਂ।
ਆਹੋ, ਨਾਲ ਕਲੱਚ ਵੀ ਛੱਡ।
ਕਲੱਚ ਛੱਡ ਮਾੜਾ ਜਿਹਾ।
ਚੱਲ ਚੱਲ, ਹੋਰ ਛੱਡ, ਚੱਲ ਚੱਲ।
ਹਾਂ, ਓਏ ਹਾਂ, ਓਕੇ, ਓਕੇ।
ਮੋੜ ਇੱਧਰ ਨੂੰ, ਇੱਧਰ ਮੋੜ।
ਆ ਬਣ ਗਈ।
ਮੋੜ ਮੋੜ।
ਬਣ ਗਈ ਗੱਲ।
ਹੌਲੀ ਹੌਲੀ ਮੋੜ ਲੈ ਇੱਧਰ ਨੂੰ ਯਾਰ।
ਆਹ ਪਤਾ
ਕਿ ਬੜਾ ਖੰਭੇ ਨਾਲ ਠੋਕੀ।
ਗੱਡੀ ਤੇਰੀ ਲੋੜ ਮੰਗਦੀ, ਤੇਰੇ ਹੱਥਾਂ 'ਚ ਸਟੇਰਿੰਗ ਡੋਲੇ ਵੇ, ਗੱਡੀ ਤੇਰੀ ਲੋੜ ਮੰਗਦੀ।
ਇੱਧਰ ਨੂੰ ਰੱਖਣਾ।
ਉੱਤੇ ਚਾੜ ਦੇ, ਇਹ ਤਾਂ ਪੱਥਰ ਪਿਆ ਹੁਣ, ਉੱਤੇ ਚਾੜ ਦੇ ਫਿਰ।
ਇਹ ਉਹ ਤੋਂ ਬਾਅਦ ਦੂਜਾ ਗੇਅਰ ਪਾਵਾਂਗੇ ਨਾ, ਬਾਅਦ ਦੂਜਾ ਗੇਅਰ ਪਾਵਾਂਗੇ ਨਾ। ਤੇਰਾ ਚੱਲ ਇੰਨਾ ਕੁ ਬਹੁਤ ਹੈਗਾ।
ਇੱਧਰ ਕਿੱਧਰ ਲਈ ਜਾਣਾ? ਇੱਧਰ ਰੱਖ।
ਨਹੀਂ, ਚੌਥਾ ਪਾ ਸਿੱਧਾ।
ਚੱਲ ਚੱਲ, ਨਹੀਂ ਇੱਧਰ ਰੱਖ, ਇੱਧਰ ਇੱਧਰ ਇੱਧਰ। ਉਹ ਇੱਟ ਦੇ ਉੱਤੋਂ ਦੀ ਘੁਮਾ ਕੇ ਲਿਆਵਾਂਗੇ। ਇੱਧਰ ਨੂੰ ਰੱਖ ਦਿੱਲੀ।
ਮੈਂ ਗੱਡੀ ਆਪ ਚਲਾਉਂਦਾ ਵਾ, ਇਹ ਮਈ ਆ, ਸੱਚੀ ਮਈ ਆ।
ਲਓ ਜੀ, ਆਪਾਂ ਵੀ ਸਿੱਖ ਗਏ ਗੱਡੀ ਯਾਰ।
ਸੁੱਖੀ ਵੀ ਸਿੱਖ ਗਿਆ।
ਹੁਣ ਤਾਂ ਵੱਡੀ ਗੱਲ ਆ, ਸੁੱਖੀ ਨੇ ਚਲਾ ਲਈ ਗੱਡੀ। ਲਓ ਜੀ, ਅੱਜ ਕੀ ਬਣੂਗਾ?
ਸਾਗ।
ਸਾਗ, ਦੇਸੀ ਸਾਗ। ਆਉਂਦਾ ਭਾਬੀ ਤੈਨੂੰ ਬਣਾਉਣਾ?
ਯੈਸ।
ਲੱਗਦਾ ਤਾਂ ਨਹੀਂ, ਦੇਖਾਂਗੇ ਇਹ ਸਵਾਦ ਨਾ ਬਣਾ ਦੀ ਕਿਤੇ।
ਅੱਗੇ ਹਰ ਵਾਰੀ ਮੈਂ ਹੀ ਬਣਾਉਂਦੀ ਆ। ਹਾਂ।
ਬੋਲੇ। ਲਓ ਮੇਰੇ ਵੀਰੋ, ਟਾਇਰ ਹੋ ਗਿਆ ਪੈਂਚਰ ਤੇ ਹੁਣ ਹੋ ਗਿਆ ਔਖਾ।
ਰੋਡ ਕੇ ਜਾਣਾ ਪਊ।
2 ਕਿਲੋਮੀਟਰ ਰੋਡ ਕੇ ਚਲਾਉਣਾ ਪਊਗਾ ਹੁਣ ਤਾਂ। ਚਲੋ ਕੋਈ ਨਹੀਂ।
ਤੇਲ ਮੁੱਕ ਗਿਆ ਹੁਣ ਕੀ ਹੋਰ ਸੋ ਸੀਗਾ ਬਈ ਬੰਦਿਆਂ ਦਾ ਕਾਲੀਆਂ ਐਨਕਾਂ ਲੱਗ ਜਾਣਾ ਸੀ।
ਐ ਵੀ ਹੋ ਜਾਂਦੀ ਦੇਖ ਲੈ।
ਉਹ ਕਹਿੰਦੇ ਵੀ ਮੋਟਰਸਾਈਕਲ ਤੇ ਆਇਓ।
ਹੁਣ ਕੀ ਦੱਸ ਕੇ ਪੈਂਚਰ ਹੋਇਆ ਵਾ ਉਹਨੂੰ।
ਪੈਂਚਰ ਹੋਰ ਚੱਲ ਕੋਈ।
ਟਾਇਰ ਤੇ ਵੀ ਨਿਗਾਹ ਮਰਵਾ ਦੇ ਮਾੜੀ।
ਟਾਇਰ ਤੇ ਨਿਗਾਹ ਮਾਰੋ ਬਈ, ਬਹੁਤ ਵਧੀਆ ਕੁਆਲਿਟੀ ਹੈ। ਆ ਇੱਥੇ ਸਾਡੇ ਨਾਲ ਬੰਦਾ ਗਿਆ ਸੀ, ਉਹਨੇ ਨੌਂਦਰਾ ਮਾਰਤੀਆਂ ਅੱਜ। ਆ ਮੈਂ ਤੇਰਾ ਸੂਬਾ ਆ, ਹੈਂ। ਸੂਬਾ ਸਰਹੰਦ।
ਰਾਤ ਨਾ ਕਹਿ।
ਏ ਜੀਤ, ਪੈਂਚਰ ਨਹੀਂ। ਓਏ ਹਾਂ ਬੱਜਾ, ਕੀ ਹੋ ਗਿਆ? ਪੈਂਚਰ ਵਗ ਗਿਆ, ਪੈਂਚਰ। ਇਹ ਤਾਂ ਫਿਰ ਤੂੰ ਕੋ ਪਾਉਗੀ 450 ਦੀ। ਓ ਛੇਤੀ ਭਰ ਦੇ ਭੈਣ, ਪੈਪ ਹੀ ਲੋਡ ਕਰੀ ਜਾਣਾ। ਫਾ ਫੂਕ ਆ ਪਿੱਛੇ ਆ ਟੂਟੀ ਇਹਦੇ ਪਟਨਾ ਦੇ ਭੈਣ ਦਾ। ਖੋਲ ਖੋਲ। ਉਹ ਬਿੱਗੀ ਹੋ ਗਈ ਨਾ ਹੁਣ। ਇਹ ਤਾਂ ਜੇ ਬੈਠੇ ਬੈਠੇ ਭਰ ਦੇ, ਭਰ ਦੇ, ਫੁੱਲ ਕਰ ਦੇ।
ਲੇਨ ਪਾਸੇ ਹੋਊਗਾ।
ਨੱਪ ਕੇ ਰੱਖ, ਨੱਪ ਕੇ ਰੱਖ ਨਾ।
ਬਈ ਆ ਮੋਟਰ ਵਾਲਾ ਖੜਾ ਨੂੰ ਵੇਚ ਦੀ ਦੁਕਾਨ ਵਾਲੇ ਕਹਿੰਦਾ ਵੇਚ ਦੀ ਇਹਨੂੰ, ਇਹ ਤਾਂ ਕਬਾੜ ਹੀ ਆ।
ਹੁਣ ਇਹਨੂੰ ਕੁਛ ਲਗਾ ਹੀ ਆ।
ਲਓ ਜੀ, ਮੋਟਰ ਵਾਲਾ ਭੜਕਾਤਾ। ਆ ਲੈ ਲਈ, ਆ ਲੈ ਲਈ ਇਲੈਕਟ੍ਰਿਕ ਸਕੂਟਰੀ। ਟੈਂ ਟੈਂ ਇਹ ਜਾਊ ਹੁਣ ਚੁੱਕਦੀ। ਬਾਈ ਕੋਲ ਪਹੁੰਚਿਆ ਅੱਜ ਸੂਪ ਪੀਣ।
ਕਿਹੜਾ ਪੀਓਗੇ ਸਰ?
ਧਾਲੀਵਾਲ soup corner. ਇੱਕ ਪੀਣਾ, ਕਿਹੜਾ ਪੀਣਾ ਦੱਸ?
ਜਿਹੜਾ ਮਰਜ਼ੀ ਪਿਆ ਦੇ, ਤੇਰੀ ਇੱਛਾ।
ਬਾਈ, ਕਿਹੜਾ ਹੁੰਦਾ ਆਪਣੇ ਕੋਲੇ?
ਆਪਣੇ ਕੋਲ ਚਨੇ ਦਾ ਵੀਰੇ, ਟਮਾਟੋ ਦਾ ਮਿਕਸ ਹੋ ਜਾਊਗਾ।
ਕਿਹੜਾ ਪੀਣਾ? ਚਨੇ ਦਾ ਵਧੀਆ ਲੱਗਦਾ ਹੁੰਦਾ ਮੈਨੂੰ ਤਾਂ। ਚਨੇ ਦਾ ਪਿਆ ਦੇ ਯਾਰ। ਉਹ ਜੀ ਆਪਾਂ ਪਹੁੰਚ ਗਏ ਬਾਈ ਕੋਲੇ ਜੂਸ ਪੀਣ, ਉਹ ਬਾਈ ਪੀ ਰਿਹਾ ਹੈਗਾ ਸੂਪ। ਕਮਾਈ ਕੀ ਮਿਹਨਤ। ਬਾਈ ਪੈਸੇ ਕਢਾ ਲਏ ਕਹਿੰਦੇ ਲੈ ਸੁੱਖੀ।
ਅੱਜ ਇੰਨਾ ਪੈਸਾ ਕੋਲੇ, ਇੰਨਾ ਪੈਸਾ, ਚਾਹੇ ਅੱਗ ਲਾ ਕੇ 2 ਮਹੀਨੇ ਸੌਂ ਜਾ, ਨਹੀਂ ਮੁੱਕਦਾ ਭੈਣ ਦਾ ਯਾਰ।